सूर्यशशाङ्कवह्निनयनं वन्दे वरदं वन्दे शिवं शङ्करम्। ॐ शान्ताकारं भुजगशयनं पद्मनाभं सुरेशं विश्वाधारवर्णं शुभागमं लक्ष्मीध्यानं गम्यं वन्दे विष्णु भवभैरं सर्वलोकैकनाथनं। महाकृष्णाय वासुदेवाय देवकीनन्दनाय च नन्दगोपकुमाराय श्रीकृष्णाय वयं नुमः। विश्वोत्पत्त्यादिहेतवे तापत्रयविनाशाय श्री बिहारी लाल की, शंकर भगवान की जय। सियापति राम। गजानन भगवान शंकर भगवान की वृंदावन बिहारी लाल
की जय हो। जय हो। की जय।
बोल शंकर भगवान की जय। देवों के देव महादेव की जय। उमापति भगवान की जय। और बांके
बिहारी लाल की जय।
और परम पूज्य परमहंस स्वामी श्री ब्रह्मदेव जी महाराज भारत के संतों की और सच्चे दरबार
की जय। जय हो। की जय हो।
ਜੈਕਾਰਾ ਹੈ ਵੀਰ ਬਜਰੰਗੀ।
ਹਰ ਹਰ ਮਹਾਦੇਵ।
जय श्री राम।
ਜੈ ਸ਼੍ਰੀ ਰਾਮ।
जय श्री राम।
ਜੈ ਸ਼੍ਰੀ ਰਾਮ।
जय श्री राम।
ਜੈ ਸ਼੍ਰੀ ਰਾਮ।
ਸ਼ਿਵ ਮੰਦਰ ਸਤਸੰਗ ਭਵਨ ਕਮੇਟੀ ਸਮਾਣਾ, ਸ਼ਿਵ ਮੰਦਰ ਸਤਸੰਗ ਭਵਨ ਕਮੇਟੀ ਸਮਾਣਾ, ਜਿਸ ਵੱਲੋਂ ਸ਼੍ਰੀਮਦ ਭਾਗਵਤ ਕਥਾ ਗਿਆਨ ਯੱਗ ਚੌਦਾਂ ਸਤੰਬਰ ਤੋਂ ਇੱਕੀ ਸਤੰਬਰ ਤੱਕ ਹੋਣ ਜਾ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛਿਆਹਠਵਾਂ ਵਾਰਸ਼ਿਕ ਮਹੋਤਸਵ ਮਨਾਇਆ ਜਾ ਰਿਹਾ ਹੈ, ਜਿਸ ਦੇ ਲਈ ਅੱਜ ਮੰਦਰ ਕਮੇਟੀ ਵੱਲੋਂ ਅੱਜ ਇਸ ਦੀ ਜਾਣਕਾਰੀ ਦੇ ਲਈ ਤੇ ਇਸ ਦੇ ਨਾਲ ਹੀ ਜੋ ਇਸ ਦਾ ਨਿਮੰਤਰਣ ਪੱਤਰ ਹੈ, ਉਸ ਨੂੰ ਪ੍ਰਕਾਸ਼ਿਤ ਕਰਨ ਦੇ ਲਈ ਤੇ ਪ੍ਰਭੂ ਦੇ ਚਰਨਾਂ ਦੇ ਵਿੱਚ ਅਰਪਿਤ ਕਰਦੇ ਹੋਏ ਇਸ ਪ੍ਰੋਗਰਾਮ ਸੰਬੰਧੀ ਸਾਰੀ ਜਾਣਕਾਰੀ ਦਿੱਤੀ ਗਈ ਹੈ। ਆਓ ਤੁਹਾਨੂੰ ਗੱਲ ਕਰਾਉਂਦੇ ਹਾਂ ਹਰਿੰਦਰ ਭਟੇਜਾ ਜੀ।
ਭਗਵਾਨ ਕੀ ਜੈ।
ਭਟੇਜਾ ਜੀ, ਕੀ ਕਹਿਣਾ ਚਾਹੋਗੇ ਜੋ ਪ੍ਰੋਗਰਾਮ ਰੱਖਿਆ ਗਿਆ ਹੈਗਾ ਸ਼੍ਰੀਮਦ ਭਾਗਵਤ ਕਥਾ ਦਾ?
ਸਭ ਤੋਂ ਪਹਿਲਾਂ ਮੈਂ ਸ਼੍ਰੀ ਸ਼ਿਵ ਮੰਦਰ ਕਮੇਟੀ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਜਿਵੇਂ ਕਿ ਹਰ ਤਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬੜੀ ਹਰਸ਼ਾਪੂਰਵਕ ਉਤਸ਼ਾਹ ਦੇ ਨਾਲ ਛਿਆਹਠਵਾਂ ਵਾਰਸ਼ਿਕ ਉਤਸਵ ਮਨਾਉਣ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਪਿੱਤਰ ਪਕਸ਼ 'ਚ, ਜੋ ਅੱਜ ਤੋਂ ਸ਼ੁਰੂ ਹੋ ਚੁੱਕਿਆ ਹੈ, ਪਿੱਤਰ ਪਕਸ਼ 'ਚ ਪਿੱਤਰਾਂ ਦੇ ਨਿਮਿਤ ਚੌਦਾਂ ਸਤੰਬਰ ਤੋਂ ਇੱਕੀ ਸਤੰਬਰ ਤੱਕ ਸ਼੍ਰੀ ਮਦ ਭਾਗਵਤ ਗਿਆਨ ਕਥਾ ਯੱਗ ਕਰਵਾਉਣ ਜਾ ਰਹੇ ਹਾਂ, ਜਿਹਦੀ ਅਧਿਅਕਸ਼ਤਾ 'ਚ ਸ਼੍ਰੀ ਬ੍ਰਹਮਦੇਵ ਜੀ ਮਹਾਰਾਜ ਗੰਗਾ ਨਗਰ ਵਾਲੇ, ਸਵਾਮੀ ਨਿਜਾਨੰਦ ਜੀ ਮਹਾਰਾਜ, ਉਹਨਾਂ ਦੀ ਅਧਿਅਕਸ਼ਤਾ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਇਹ ਸਾਰਾ ਪ੍ਰੋਗਰਾਮ ਕਰਵਾਇਆ ਜਾਏਗਾ। ਤਾਂ ਮੇਰੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ, ਜੋ ਕਿ ਇਨਸਾਨ ਦੇ ਉੱਪਰ ਜਿਵੇਂ ਇੱਕ ਪਿੱਤਰ ਰਿਣ ਹੁੰਦਾ, ਮਾਤਾ ਰਿਣ ਹੁੰਦਾ, ਭਗਵਾਨ ਦਾ ਰਿਣ ਹੁੰਦਾ, ਕਈ ਪ੍ਰਕਾਰ ਦੇ ਰਿਣ ਹੁੰਦੇ ਨੇ। ਇੱਕ ਪਿੱਤਰ ਰਿਣ ਬਹੁਤ ਵੱਡਾ ਰਿਣ ਹੈ, ਜਿਹਦੇ ਵਿੱਚ ਅਸੀਂ ਇਹ ਪਿੱਤਰ ਪਕਸ਼ 'ਚ ਪਿੱਤਰਾਂ ਦੇ ਨਿਮਿਤ ਕੁਛ ਨਾ ਕੁਛ ਕਰਕੇ ਅਸੀਂ ਉਹ ਪਿੱਤਰ ਰਿਣ ਤੋਂ ਥੋੜ੍ਹਾ ਜਿਹਾ ਆਪਣਾ ਵਜਨ ਹਲਕਾ ਕਰ ਸਕਦੇ ਹਾਂ। ਤਾਂ ਸਾਡਾ ਇਹ ਉਪਰਾਲਾ ਹੈ। ਸਾਡੀ ਸਾਰੇ ਸ਼ਹਿਰ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਹੈ, ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਚੌਦਾਂ ਸਤੰਬਰ ਦਿਨ ਐਤਵਾਰ ਕਲਸ਼ ਯਾਤਰਾ ਜੋ ਕਿ ਭਾਖੜਾ ਨਹਿਰ ਤੋਂ ਸ਼੍ਰੀ ਸ਼ਿਵ ਮੰਦਰ ਸਤਸੰਗ ਭਵਨ ਵਿਖੇ ਆਏਗੀ। ਤਾਂ ਮੇਰੀ ਸਾਰੀਆਂ ਮਾਤਾਵਾਂ, ਮੇਰੇ ਸਾਰੇ ਭੈਣਾਂ, ਮੇਰੇ ਸਾਰੇ ਬਜ਼ੁਰਗੋ, ਮੇਰੇ ਸਾਥੀਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਕਲਸ਼ ਯਾਤਰਾ ਵਿੱਚ ਆਪਣਾ ਨਾਮ ਦਰਜ ਕਰਵਾ ਕੇ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਉਹ ਕਲਸ਼ ਚੱਕਣ। ਤਾਂ ਸਾਡਾ ਟਾਰਗੇਟ ਹੈ ਘੱਟੋ ਘੱਟ ਢਾਈ ਸੌ ਕਲਸ਼ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਇਹ ਭਾਖੜਾ ਨਦੀ ਤੋਂ ਲੈ ਕੇ ਸ਼੍ਰੀ ਸ਼ਿਵ ਮੰਦਰ ਸਤਸੰਗ ਭਵਨ ਆਉਣਗੀਆਂ। ਉਸ ਤੋਂ ਬਾਅਦ ਪੰਦਰਾਂ ਸਤੰਬਰ ਦਿਨ ਸੋਮਵਾਰ ਤੋਂ ਸਵੇਰੇ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਡੇਲੀ ਯੱਗ ਕਰਵਾਇਆ ਜਾਏਗਾ, ਇੱਕ ਹਵਨ ਕਰਵਾਇਆ ਜਾਏਗਾ। ਸੱਤ ਤੋਂ ਲੈ ਕੇ ਸਵੇਰੇ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਪਿੱਤਰ ਪੂਜਾ, ਜਿਨ੍ਹਾਂ ਨੇ ਪਿੱਤਰ ਪੂਜਾ 'ਚ ਬੈਠਣਾ ਉਹ ਆਪਣਾ ਨਾਮ ਸਾਡੇ ਸੰਸਥਾ ਦੇ ਕਿਸੇ ਵੀ ਮੈਂਬਰ ਨੂੰ ਆਪਣਾ ਨਾਮ ਦਰਜ ਕਰਵਾ ਸਕਦੇ ਨੇ। ਉਸੇ ਦਿਨ ਪੰਦਰਾਂ ਸਤੰਬਰ ਤੋਂ ਹੀ ਸ਼ਾਮ ਨੂੰ ਤਿੰਨ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਸ਼੍ਰੀ ਮਦ ਭਾਗਵਤ ਕਥਾ ਗਿਆਨ ਯੱਗ ਆਰੰਭ ਕਰਵਾਇਆ ਜਾ ਰਿਹਾ, ਜਿਹਦੇ 'ਚ ਵਿਸ਼ੇਸ਼ ਤੌਰ ਤੇ ਸ਼੍ਰੀ ਮੁਰਦਗਲ ਸ਼ਾਸਤਰੀ ਜੀ, ਸ਼੍ਰੀ ਗੋਬਿੰਦ ਸ਼ਾਸਤਰੀ ਜੀ ਸ਼੍ਰੀ ਧਾਮ ਵਰਿੰਦਾਵਨ ਤੋਂ ਪਧਾਰ ਰਹੇ ਨੇ, ਜਿਨ੍ਹਾਂ ਨੂੰ ਜੋ ਕਿ ਹਿੰਦੁਸਤਾਨ ਦੇ ਵਿੱਚ ਪ੍ਰਸਿੱਧ ਕਥਾਵਾਚਕ ਨੇ। ਉਹਨਾਂ ਦੀ ਤਿੰਨ ਸੌ ਪੈਂਹਠ ਦੇ ਵਿੱਚ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਤਿੰਨ ਸੌ ਪੰਜਾਹ ਦਿਨਾਂ 'ਚ ਕੋਈ ਨਾ ਕੋਈ ਕਥਾ ਹਿੰਦੁਸਤਾਨ ਦੇ ਵਿੱਚ ਚੱਲਦੀ ਰਹਿੰਦੀ ਹੈ। ਤਾਂ ਸਾਨੂੰ ਉਹ ਸੁਭਾਗਿਆ ਪ੍ਰਾਪਤ ਹੋਇਆ ਸਮਾਣੇ ਦੀ ਪਵਿੱਤਰ ਧਰਤੀ 'ਤੇ ਉਹ ਆਪਣੇ ਚਰਨ ਪਾਉਣਗੇ, ਉਹ ਸਾਰੀ ਸੰਗਤ ਨੂੰ ਨਿਹਾਲ ਕਰਨਗੇ। ਇਹ ਸਾਰਾ ਸਹਿਯੋਗ ਜਿੱਥੇ ਕਿ ਸ਼੍ਰੀ ਸ਼ਿਵ ਮੰਦਰ ਸਤਸੰਗ ਭਵਨ ਕਮੇਟੀ ਕਰਵਾ ਰਹੀ ਹੈ, ਉਹਦੇ 'ਚ ਇੱਕ ਵਿਸ਼ੇਸ਼ ਸਹਿਯੋਗ ਸ਼੍ਰੀ ਜਗਦੰਬਾ ਆਸ਼ਰਮ ਦੀ ਸਮੂਹ ਸਾਧ ਸੰਗਤ ਵੱਲੋਂ ਔਰ ਸਾਰੇ ਸ਼ਹਿਰ ਨਿਵਾਸੀਆਂ ਦੀ ਸਹਿਯੋਗ ਨਾਲ ਇਹ ਕਰਵਾਇਆ ਜਾ ਰਿਹਾ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਪ੍ਰੋਗਰਾਮ ਸਾਰੇ ਸ਼ਹਿਰ ਦਾ ਸਾਂਝਾ ਪ੍ਰੋਗਰਾਮ ਹੈ। ਸਾਰੀਆਂ ਵੱਖ-ਵੱਖ ਧਾਰਮਿਕ, ਸਮਾਜਿਕ ਸਾਰੀਆਂ ਸੰਸਥਾਵਾਂ ਦੇ ਸਹਿਯੋਗ ਨਾਲ ਇਹ ਹਰ ਸਾਲ ਪ੍ਰੋਗਰਾਮ ਕਰਵਾਇਆ ਜਾ ਰਿਹਾ। ਇਹ ਪ੍ਰੋਗਰਾਮ ਜੋ ਅਸੀਂ ਕਥਾ ਗਿਆਨ ਯੱਗ ਪਿੱਤਰ ਪਕਸ਼ 'ਚ ਪਿੱਤਰਾਂ ਨਿਮਿਤ ਕਰਵਾ ਰਹੇ ਹਾਂ, ਇਹ ਸਾਡਾ ਕੋਈ ਇਕੱਲੇ ਸ਼ਿਵ ਮੰਦਰ ਸਤਸੰਗ ਭਵਨ ਕਮੇਟੀ ਦਾ ਪ੍ਰੋਗਰਾਮ ਨਹੀਂ ਹੈ। ਇਹ ਸਾਰੇ ਸ਼ਹਿਰ ਦਾ ਇੱਕ ਸਾਂਝਾ ਪ੍ਰੋਗਰਾਮ ਹੈ, ਸਾਰੀਆਂ ਧਾਰਮਿਕ ਸਮਾਜਿਕ ਸੰਸਥਾਵਾਂ ਦਾ ਇੱਕ ਸਾਂਝਾ ਪ੍ਰੋਗਰਾਮ ਹੈ। ਕਿ ਮੇਰਾ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਬੰਨ੍ਹ ਕੇ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ, ਜੋ ਕਿ ਆਪਾਂ ਪਿੱਤਰ ਪਕਸ਼ 'ਚ ਪਿੱਤਰਾਂ ਦੇ ਨਿਮਿਤ ਆਪਣੇ ਪਿੱਤਰਾਂ ਵਾਸਤੇ ਇਹ ਇਸ ਪ੍ਰੋਗਰਾਮ 'ਚ ਸੱਤ ਦੇ ਸੱਤ ਦਿਨ ਆਪਾਂ ਸ਼ਾਮਲ ਹੋ ਕੇ ਇਸ ਪੁੰਨ ਦੇ ਭਾਗੀ ਬਣੀਏ ਔਰ ਆਪਣਾ ਪਿੱਤਰਾਂ ਦਾ ਉਧਾਰ ਕਰੀਏ। ਕੇਵਲ ਇਹ ਜਿਹੜਾ ਦਾਨ ਹੈ, ਪੈਸੇ ਦਾ ਦਾਨ ਨਹੀਂ ਹੁੰਦਾ, ਸਮੇਂ ਦਾ ਦਾਨ ਵੀ ਬਹੁਤ ਵੱਡਾ ਦਾਨ ਹੈ। ਤੁਸੀਂ ਕਲਸ਼ ਚੱਕ ਕੇ ਆਪਣਾ ਟਾਈਮ ਦੇ ਕੇ ਇੱਥੇ ਸੇਵਾ ਕਰਕੇ ਦਾਨ ਦੇ ਭਾਗੀ ਬਣ ਸਕਦੇ ਹੋ, ਪੁੰਨ ਦੇ ਭਾਗੀ ਬਣ ਸਕਦੇ ਹੋ। ਇੰਨਾ ਕਹਿੰਦਾ ਸ਼ਮਾ ਯਾਚਕ ਹਾਂ। ਬੋਲ ਸ਼ੰਕਰ ਭਗਵਾਨ ਬੋਲ ਬਾਂਕੇ ਬਿਹਾਰੀ
ਕੀ ਜੈ, ਲਾਲ ਕੀ ਜੈ।
ਸੋ ਇਸ ਤਰ੍ਹਾਂ ਸ਼੍ਰੀਮਦ ਭਾਗਵਤ ਕਥਾ ਗਿਆਨ ਯੱਗ ਜਿਸ ਸੰਬੰਧੀ ਜਾਣਕਾਰੀ ਦੇ ਰਹੇ ਸੀ ਹਰਿੰਦਰ ਪਟੇਦਾ ਜੀ, ਤੇ ਸਮੂਹ ਸਤਸੰਗ ਭਵਨ ਕਮੇਟੀ ਵੱਲੋਂ ਇਹ ਜੋ ਛਿਆਹਠਵਾਂ ਵਾਰਸ਼ਿਕ ਮਹੋਤਸਵ ਪਿੱਤਰ ਪਕਸ਼ ਦੀ ਇਹ ਜੋ ਭਾਗਵਤ ਕਥਾ ਕਰਵਾਈ ਜਾ ਰਹੀ ਹੈ ਸ਼ਿਵ ਮੰਦਰ ਸਤਸੰਗ ਭਵਨ ਸਮਾਣਾ ਦੇ ਵਿੱਚ, ਗੰਗਾ ਨਗਰ ਵਾਲੇ ਮਹਾਰਾਜ ਜੀ ਦੇ ਅਧਿਅਕਸ਼ਤਾ ਦੇ ਵਿੱਚ ਤੇ ਬ੍ਰਹਮਦੇਵ ਜੀ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਇਹ ਕਥਾ ਕਰਵਾਈ ਜਾ ਰਹੀ ਹੈ, ਜਿਸ ਸੰਬੰਧੀ ਜਾਣਕਾਰੀ ਇਹ ਸਾਰੀ ਦਿੱਤੀ ਗਈ ਹੈ। ਸਾਰੇ ਹੀ ਸਮਾਣਾ ਵਾਸੀਆਂ ਨੂੰ ਅਪੀਲ ਹੈ ਕਿ ਇਸ ਕਥਾ ਦੇ ਵਿੱਚ ਤੇ ਜੋ ਕਲਸ਼ ਯਾਤਰਾ ਹੈ ਉਸ ਦੇ ਵਿੱਚ ਸ਼ਾਮਲ ਹੋ ਕੇ ਤੁਸੀਂ ਬਾਂਕੇ ਬਿਹਾਰੀ ਜੀ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ। ਸਤਸੰਗ ਭਵਨ ਸ਼ਿਵ ਮੰਦਰ ਸਮਾਣਾ।
ਬੋਲ ਸ਼ੰਕਰ ਭਗਵਾਨ
ਕੀ ਜੈ।
ਪੂਜਯ ਪਰਮਹੰਸ ਸਵਾਮੀ ਸ਼੍ਰੀ ਬ੍ਰਹਮਦੇਵ ਜੀ ਮਹਾਰਾਜ ਬੋਲ ਬਾਂਕੇ
ਕੀ ਜੈ। ਬਿਹਾਰੀ ਲਾਲ ਕੀ ਜੈ।
ਠੀਕ ਹੈ।